ਹੈਲੋ ਦੋਸਤੋ, ਮੈਂ ਡਾਕਟਰ ਪ੍ਰੇਮ, ਪ੍ਰੇਮ ਕੈਰੋਪ੍ਰੈਕਟਿਕ ਕਲੀਨਿਕ ਮੰਡੀ ਕਲਾਂ ਤੋਂ ਅੱਜ ਫੇਰ ਲਾਈਵ ਹੋਏ ਆ ਇੱਕ ਨਵੇਂ ਪੇਸ਼ੈਂਟ ਨੂੰ ਲੈ ਕੇ। ਪੇਸ਼ੈਂਟ ਦਾ ਨਾਮ ਬਲਦੇਵ ਸਿੰਘ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ ਤੋਂ। ਅੱਜ ਤੋਂ 5 ਦਿਨ ਪਹਿਲਾਂ ਇਹ ਸਾਡੇ ਕੋਲੇ ਇਲਾਜ ਲੈਣ ਦੇ ਲਈ ਆਏ ਸੀਗੇ। ਔਰ ਜੇ ਮੈਂ ਦੱਸ ਦੇਵਾਂ ਕਿ ਇਹ ਪਿਛਲੇ 9 ਸਾਲ ਤੋਂ ਕਾਫੀ ਦਰਦ ਦੇ ਨਾਲ ਪਰੇਸ਼ਾਨ ਸੀਗੇ। ਇਹਨਾਂ ਨੂੰ ਵੀ ਇਹਨਾਂ ਦੇ ਕਿਸੇ ਰਿਸ਼ਤੇਦਾਰ ਨੇ, ਜੋ ਸਾਡੀ ਇਸ ਪਹਿਲਾਂ ਵੀਡੀਓ ਪਾਈ ਹੋਈ ਹੈ, ਉਹ ਠੀਕ ਹੋ ਕੇ ਸਾਡੇ ਤੋਂ ਗਏ ਨੇ, ਉਹਨਾਂ ਨੇ ਦੱਸਿਆ ਸੀ ਸਾਡੇ ਬਾਰੇ ਔਰ ਇਹ ਸਾਡੇ ਕੋਲ ਆਏ ਸੀਗੇ 25/9/2024 ਨੂੰ ਔਰ ਅੱਜ 29/9/2024 ਹੈ। ਔਰ ਪੇਸ਼ੈਂਟ ਨਾਲ ਵੀ ਤੁਹਾਡੀ ਅਸੀਂ ਗੱਲ ਕਰਾਵਾਂਗੇ। ਮੈਂ ਦੱਸ ਦੇਵਾਂ ਕਿ ਇਹਨਾਂ ਨੇ ਪਹਿਲੇ ਦਿਨ ਹੀ ਸਾਨੂੰ ਇੱਕ ਗੱਲ ਕਹੀ ਸੀਗੀ ਕਿ ਡਾਕਟਰ ਸਾਹਿਬ, ਸਾਡੇ ਜੋ ਟੈਸਟ ਹੈ, ਜੋ ਮਰਜ਼ੀ ਕਰਵਾ ਲਓ ਤੁਸੀਂ, ਔਰ ਜੇ ਸਾਨੂੰ ਫਰਕ ਜ਼ਰੂਰ ਪੈਣਾ ਚਾਹੀਦਾ ਹੈ। ਮੈਂ ਹਰੇਕ ਪੇਸ਼ੈਂਟ ਨੂੰ ਦੇਖੋ ਇਹ ਕਹਿਣਾ ਹੁੰਦਾ ਕਿ ਅਸੀਂ ਕਿਸੇ ਨਾਲ ਕੋਈ ਗਰੰਟੀ ਜਾਂ ਕਿਸੇ ਨਾਲ ਕੋਈ ਵਾਅਦਾ ਨਹੀਂ ਕਰਦੇ। ਸਾਡੇ ਇਸ ਇਲਾਜ ਦੇ ਨਾਲ ਜੇ ਮੈਂ ਦੱਸ ਦੇਵਾਂ ਦੋਸਤੋ, ਬਾਡੀ ਰਿਸਪੌਂਸ ਹੁੰਦਾ ਹੈ ਤੁਹਾਡੀ ਬਾਡੀ ਨੇ। ਅਸੀਂ ਆਪਣੇ ਵੱਲੋਂ ਹਰ ਇੱਕ ਪੇਸ਼ੈਂਟ ਨੂੰ 101% ਜੋ ਅਸੀਂ ਸਿੱਖਿਆ ਹੋਇਆ ਉਹ ਦੇ ਕੇ ਤੋਰਦੇ ਹਾਂ। ਬਾਡੀ ਰਿਸਪੌਂਸ ਹੁੰਦਾ ਹੈ, ਜੋ ਪੇਸ਼ੈਂਟ ਦੀ ਬਾਡੀ ਨੇ ਰਿਸਪੌਂਸ ਦੇਣਾ ਹੁੰਦਾ ਹੈ। ਸਾਡੇ ਇਲਾਜ ਨੂੰ ਜਿਵੇਂ ਜਿਵੇਂ ਬਾਡੀ ਰਿਸਪੌਂਸ ਦਿੰਦੀ ਹੈ, ਉਵੇਂ ਪੇਸ਼ੈਂਟ ਠੀਕ ਹੁੰਦਾ ਜਾਂਦਾ ਹੈ। ਔਰ ਮੈਂ ਦੱਸ ਦੇਵਾਂ ਕਿ ਇਹਨਾਂ ਨੂੰ ਕਾਫੀ ਦਿੱਕਤ ਸੀਗੀ, IVD space ਤੇ PIVD space L5S1 ਦੇ ਵਿੱਚ ਸੀਗੀ, ਟੇਲਬੋਨ ਦਾ ਸੀਗਾ, ਕਰਵ ਆਈ ਹੋਈ ਸੀ, ਸਾਈਟਿਕਾ ਪੇਨ ਬਣੀ ਹੋਈ ਸੀ। ਔਰ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹਾਂ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਅੰਤ ਦੇ ਵਿੱਚ ਮੈਂ ਤੁਹਾਨੂੰ ਇੱਕ ਜ਼ਰੂਰ ਇਹ ਵੀਡੀਓ ਦੇ ਸ਼ੁਰੂ ਦੇ ਵਿੱਚ ਹੀ ਇਹ ਕਹਿਣਾ ਕਿ ਜੇ ਹਜੇ ਵੀ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪ੍ਰੇਮ ਕੈਰੋਪ੍ਰੈਕਟਿਕ ਕਲੀਨਿਕ ਮੰਡੀ ਕਲਾਂ, ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ, ਇਹ ਵੀਡੀਓ ਵੀ ਉਹਨਾਂ ਮਰੀਜ਼ਾਂ ਤੱਕ ਪਹੁੰਚਾਓ ਜੋ ਘਰਾਂ ਦੇ ਵਿੱਚ ਦਰਦ ਨਾਲ ਜੂਝ ਰਹੇ ਨੇ। ਹੁਣ ਅਸੀਂ ਤੁਹਾਨੂੰ ਪੇਸ਼ੈਂਟ ਵੱਲ ਲੈ ਕੇ ਚੱਲਦੇ ਹਾਂ ਔਰ ਪੇਸ਼ੈਂਟ ਨਾਲ ਵੀ ਤੁਹਾਡੀ ਅਸੀਂ ਵਾਰਤਾਲਾਪ ਕਰਾਉਣੇ ਆ। ਆਜੋ, ਅਸੀਂ ਪੇਸ਼ੈਂਟ ਵੱਲ ਤੁਹਾਨੂੰ ਲੈ ਕੇ ਚੱਲਦੇ। ਕੱਪ ਟਾਈਟ ਤਾਂ ਨਹੀਂ ਜ਼ਿਆਦਾ ਕੋਈ?
ਨਹੀਂ, ਠੀਕ ਹੀ ਹੈ ਜੀ।
ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਬਲਦੇਵ ਸਿੰਘ ਹੈ ਜੀ।
ਬਲਦੇਵ ਸਿੰਘ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਪਿੰਡ ਭਾਈ ਰੂਪਾ ਜੀ।
ਭਾਈ ਰੂਪਾ।
ਹਾਂਜੀ।
ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਅੰਕਲ, ਕੀ ਪ੍ਰੋਬਲਮ ਸੀਗੀ ਤੁਹਾਨੂੰ?
ਮੈਨੂੰ ਢੂਈ ਦੀ ਬਹੁਤ ਜ਼ਿਆਦਾ ਦਿੱਕਤ ਸੀ ਜੀ।
ਅੱਛਾ ਜੀ।
ਤੇ ਬਾਕੀ ਥੱਲਿਓਂ ਲੱਕ ਦੀ ਟੁੰਡਰੀ ਦੀ ਪੇਨ ਸੀ ਜੀ, ਹਾਂਜੀ।
ਟੁੰਡਰੀ ਪੇਨ ਸੀਗਾ। ਠੀਕ ਹੈ। ਕਿੰਨਾ ਸਮਾਂ ਹੋ ਗਿਆ ਸੀ ਇਸ ਪੇਨ ਨੂੰ?
8-9 ਸਾਲ ਹੋ ਗਏ ਜੀ ਤਕਰੀਬਨ ਜੀ।
8-9 ਸਾਲ ਹੋ ਗਏ।
ਹਾਂਜੀ ਹਾਂਜੀ।
ਠੀਕ ਹੈ ਜੀ। ਔਰ ਪਹਿਲਾਂ ਕੋਈ ਇਸ ਚੀਜ਼ ਦੀ ਤੁਸੀਂ ਕੋਈ ਟ੍ਰੀਟਮੈਂਟ ਕਰਾਇਆ?
ਟ੍ਰੀਟਮੈਂਟ ਤਾਂ ਬਹੁਤ ਥਾਈਂ ਦਿਖਾਇਆ ਸੀਗਾ ਜੀ।
ਅੱਛਾ ਜੀ।
ਪਰ ਕੋਈ ਹੱਲ ਨਹੀਂ ਹੋਇਆ ਸੀਗਾ ਜੀ।
ਠੀਕ ਹੈ।
ਹਾਂਜੀ।
ਸਾਡੇ ਬਾਰੇ ਅੰਕਲ ਜੀ ਤੁਹਾਨੂੰ ਕਿਵੇਂ ਪਤਾ ਲੱਗਿਆ ਸੀਗਾ?
ਤੁਹਾਡੇ ਬਾਰੇ ਸਾਡੇ ਬਾਈ ਜੀ ਗੁਰਜੰਟ ਸਿੰਘ ਹੈ ਜੀ, ਪਿੰਡ ਆਪਣਾ ਉਹਨਾਂ ਦਾ ਹੈਗਾ ਜੀ ਮੈਸਰਖਾਨਾ ਜੀ।
ਠੀਕ ਹੈ।
ਉਹ ਠੀਕ ਹੋਏ ਆ ਜੀ ਆਪਣੇ ਤੋਂ ਜੀ।
ਠੀਕ ਹੈ।
ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਜੀ ਫਿਰ।
ਠੀਕ ਹੈ।
ਉਹ ਕਹਿੰਦੇ ਤੁਸੀਂ ਡਾਕਟਰ ਸਾਹਿਬ ਨੂੰ ਮਿਲੋ ਜੀ।
ਹਾਂ, ਗੁਰਜੰਟ ਸਿੰਘ ਜੀ ਦੀ ਅਸੀਂ ਵੀਡੀਓ ਵੀ ਆਪਣੇ ਚੈਨਲ ਤੇ ਪਾਈ ਹੋਈ ਹੈ।
ਅੱਛਾ ਜੀ।
ਤੇ ਉਹ ਵੀ ਤੁਸੀਂ ਦੇਖ ਸਕਦੇ ਹੋ। ਉਹਨਾਂ ਦੇ ਵੀ 29 ਸਾਲ ਤੋਂ ਕਹਿ ਰਹੇ ਸੀ ਉਹ, 1995 ਤੋਂ ਲੈ ਕੇ ਕਹਿੰਦੇ ਵੀ ਸਾਡੇ ਕਮਰ ਦੇ ਵਿੱਚ ਦਰਦ ਜ਼ਿਆਦਾ ਰਹਿੰਦਾ ਸੀਗਾ। ਉਹ ਵੀ ਸਾਡੇ ਤੋਂ 4-5 ਦਿਨਾਂ ਦੇ ਵਿੱਚ ਠੀਕ ਹੋ ਕੇ ਗਏ ਨੇ।
ਹਾਂਜੀ, ਉਹ ਕਾਫੀ ਟਾਈਮ ਤੋਂ, ਲੰਮੇ ਸਮੇਂ ਤੋਂ ਹੀ ਉਲਝੇ ਹੋਏ ਸੀ ਜੀ ਉਹ ਵੀ।
ਠੀਕ ਹੈ।
ਤੇ ਉਹਨਾਂ ਨੂੰ ਵੀ ਕਿਤੇ ਕੋਈ ਹੱਲ ਨਹੀਂ ਹੋਇਆ ਸੀ ਜੀ।
ਠੀਕ ਹੈ।
ਉਹ ਵੀ ਫਿਰ ਉਹਨਾਂ ਨੇ ਦੱਸਿਆ ਜੀ ਸਾਨੂੰ, ਆਪਣੇ ਕੋਲੇ ਹੀ ਮਤਲਬ ਉਹ ਠੀਕ ਹੋਏ ਆ ਜੀ।
ਠੀਕ ਹੈ।
ਹਾਂਜੀ, ਉਹਨਾਂ ਦੇ ਦੱਸਣ ਤੇ ਫਿਰ ਤੁਹਾਡੇ ਕੋਲੇ ਆਏ ਸੀ ਜੀ।
ਠੀਕ ਹੈ। ਅੱਜ ਤੁਹਾਨੂੰ ਪੰਜਵਾਂ ਦਿਨ ਸੀਗਾ?
ਅੱਜ 5 ਦਿਨ ਹੋ ਗਏ, ਹਾਂਜੀ।
ਠੀਕ ਹੈ ਜੀ। ਔਰ 5 ਦਿਨਾਂ ਦੇ ਵਿੱਚ ਕਿੰਨੇ ਪਰਸੈਂਟ ਤੁਹਾਨੂੰ ਲੱਗਦਾ ਵੀ 100 ਦੇ ਵਿੱਚੋਂ ਅਸੀਂ ਠੀਕ ਹੈ?
5 ਦਿਨਾਂ ਵਿੱਚ 70-75% ਤਕਰੀਬਨ ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਪਹਿਲਾਂ ਜਦੋਂ ਤੁਸੀਂ ਕੋਈ ਮੋਟਰਸਾਈਕਲ ਚਲਾਉਂਦੇ ਸੀ, ਤੁਸੀਂ ਪਹਿਲੇ ਦਿਨ ਵੀ ਮੈਨੂੰ ਦੱਸ ਰਹੇ ਸੀਗੇ, ਕੀ ਕੀ ਦਿੱਕਤਾਂ ਆਉਂਦੀਆਂ ਸੀ ਜਾਂ ਕੋਈ ਗੱਡੀ ਚਲਾਉਂਦੇ ਸੀ?
ਮੋਟਰਸਾਈਕਲ ਚਲਾਉਣ ਵੇਲੇ ਡਾਕਟਰ ਸਾਹਿਬ ਥੱਲੇ ਬੈਠਿਆ ਨਹੀਂ ਜਾਂਦਾ ਸੀ, ਥੱਲੇ ਮਤਲਬ ਦਰਦ ਲੱਕ ਦੇ ਵਿੱਚ, ਟੁੰਡਰੀ ਪੇਨ ਮੰਨ ਲਓ ਤੁਸੀਂ, ਜਾਂ ਲੱਕ ਦਾ ਦਰਦ ਹੋ ਜਾਂਦਾ ਸੀ ਜੀ।
ਠੀਕ ਹੈ।
ਜਦੋਂ ਥੋੜੇ ਬਾਅਦ ਮੋਟਰਸਾਈਕਲ ਚਲਾਉਂਦੇ ਸੀ ਜੀ, ਫਿਰ ਇਸ ਤਰ੍ਹਾਂ ਪਾਸੇ ਮਾਰਨਾ ਸ਼ੁਰੂ ਕਰ ਦਿੰਦੇ ਸੀ ਜੀ।
ਅੱਛਾ।
ਸਿੱਧਾ ਬੈਠਾ ਨਹੀਂ ਜਾਂਦਾ ਸੀ ਜੀ।
ਠੀਕ ਹੈ।
ਤੇ ਹੁਣ ਬਿਲਕੁਲ ਠੀਕ ਹੈ ਜੀ, ਹੁਣ ਕੋਈ ਤਕਲੀਫ ਨਹੀਂ ਜੀ।
ਠੀਕ ਹੈ ਜੀ।
ਹਾਂਜੀ।
ਔਰ ਅੰਕਲ ਜੀ, ਜਦੋਂ ਤੁਸੀਂ ਪਹਿਲੇ ਦਿਨ ਆਏ ਸੀਗੇ,
ਹਾਂਜੀ,
ਉਸ ਦਿਨ ਦੇ ਨਾਲ ਹੀ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਹਾਂਜੀ ਡਾਕਟਰ ਸਾਹਿਬ, ਪਹਿਲੇ ਦਿਨ ਤੋਂ ਹੀ ਫਾਇਦਾ ਹੋਣਾ ਸ਼ੁਰੂ ਹੋ ਗਿਆ ਸੀਗਾ ਜੀ।
ਠੀਕ ਹੈ।
ਜਦੋਂ ਅਸੀਂ ਪਹਿਲੇ ਦਿਨ ਆਏ ਜੀ ਡਾਕਟਰ ਸਾਹਿਬ, ਤੁਹਾਨੂੰ ਕਿਹਾ ਸੀਗਾ ਜੀ ਵੀ ਕੋਈ ਟੈਸਟ ਵਗੈਰਾ ਕਰਾਉਣਾ ਤਾਂ ਕਰਵਾ ਸਕਦੇ ਹਾਂ ਜੀ।
ਅੱਛਾ।
ਫਿਰ ਤੁਸੀਂ ਐਕਸਰਾ ਕਰਵਾਇਆ ਸੀਗਾ ਜੀ।
ਹਾਂਜੀ ਹਾਂਜੀ।
ਉਸ ਹਿਸਾਬ ਨਾਲ ਤੁਸੀਂ ਬਾਅਦ ਚ ਜੇ ਉਸ ਹਿਸਾਬ ਨਾਲ ਇਲਾਜ ਕੀਤਾ ਜੀ ਸਾਡਾ।
ਠੀਕ ਹੈ।
ਇਲਾਜ ਬਿਲਕੁਲ ਠੀਕ ਰਿਹਾ ਜੀ। ਪਰ ਡਾਕਟਰ ਸਾਹਿਬ, ਪਹਿਲੇ ਦਿਨ ਤੁਹਾਨੂੰ ਇਹ ਵੀ ਮੈਂ ਗੱਲ ਕਹੀ ਸੀਗੀ ਜੀ ਵੀ ਸਰੀਰ ਬਹੁਤ ਤੰਗ ਹੈ ਜੀ, ਜੇ ਤੁਹਾਡੇ ਹਿਸਾਬ ਵਿੱਚ ਕੋਈ ਗੱਲ ਆਉਂਦੀ ਹੈ ਤਾਂ ਦੱਸੋ ਜੀ।
ਹਾਂ ਹਾਂ।
ਤੇ ਵੀ ਮੈਨੂੰ ਕਿਸੇ ਐਦੋਂ ਪਹਿਲਾਂ ਕਿਸੇ ਜਗ੍ਹਾ ਤੋਂ ਕੋਈ ਫਾਇਦਾ ਨਹੀਂ ਹੋਇਆ ਜੀ।
ਠੀਕ ਹੈ।
ਤੇ ਤੁਸੀਂ ਕਿਹਾ ਜੀ ਬਿਲਕੁਲ ਠੀਕ ਹੋ ਜਾਓਗੇ, ਐਕਸਰਾ ਕਰਵਾ ਲਿਓ ਜੀ।
ਹਾਂ ਹਾਂ। ਠੀਕ ਹੈ।
ਐਕਸਰਾ ਦੇਖ ਕੇ ਤੁਸੀਂ ਜਿਹੜਾ ਸਾਡਾ ਦੂਆ ਇਲਾਜ ਕੀਤਾ ਜੀ, ਉਹ ਬਿਲਕੁਲ ਸਫਲ ਰਿਹਾ ਜੀ।
ਹਾਂ, ਠੀਕ ਹੈ ਜੀ। ਸੋ ਦੋਸਤੋ, ਜੇ ਮੈਂ ਦਿਖਾ ਦੇਵਾਂ ਨਾ ਇਹਨਾਂ ਦੇ ਟ੍ਰੀਟਮੈਂਟ ਚਾਰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਲੰਬਰ ਸਪਾਈਨ ਦੇ ਵਿੱਚ ਇਹਨਾਂ ਦੇ L5S1 ਦੇ ਵਿੱਚ IVD ਤੇ PIVD space ਜਿਹੜਾ ਆ ਚੁੱਕਿਆ ਸੀਗਾ, ਔਰ ਲੰਬਰ ਸਪਾਈਨ ਦੇ ਵਿੱਚ ਮਸਲ ਇਹਨਾਂ ਦੀ ਜਿਹੜੀ ਪੂਰੀ ਜਕੜਨ ਹੋਈ ਪਈ ਸੀਗੀ, ਜੋ ਕਮਰ ਦੇ ਮਣਕੇ ਹੁੰਦੇ ਆ, ਪੂਰੀ ਬੈਕ ਤੇ ਪੂਰੀ ਫੁੱਲ ਜਕੜਨ ਸੀਗੀ। ਔਰ ਜੇ ਮੈਂ ਕਹਾਂ ਕਿ ਇੱਕ ਪੱਥਰ ਬਣੀ ਹੋਈ ਸੀਗੀ ਇਹਨਾਂ ਦੀ ਬੈਕ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਔਰ ਟੇਲਬੋਨ ਦੇ ਇਹਨਾਂ ਨੂੰ ਕਾਫੀ ਪਰੇਸ਼ਾਨ ਸੀ, ਟੇਲਬੋਨ ਤੋਂ ਇਹਨਾਂ ਤੋਂ ਬੈਠਿਆ ਨਹੀਂ ਜਾਂਦਾ ਸੀ। ਸਾਈਟਿਕਾ ਪੇਨ ਸੀ ਰਾਈਟ ਸਾਈਡ, ਸੱਜੀ ਲੱਤ ਦੇ ਵਿੱਚ ਕਾਫੀ ਜਿਹੜਾ ਹੈਗਾ ਸੀ ਦਰਦ ਇਹਨਾਂ ਨੂੰ ਹੋ ਰਿਹਾ ਸੀਗਾ। ਅਸੀਂ ਇਹਨਾਂ ਦਾ ਐਕਸਰਾ ਕਰਵਾਇਆ ਸੀ 25/9/2024 ਨੂੰ, AP and lateral view ਦੇ ਵਿੱਚ ਅਸੀਂ ਐਕਸਰਾ ਕਰਵਾਇਆ ਸੀ ਇਹਨਾਂ ਦਾ। ਉਹਦੇ ਵਿੱਚ ਇਹਨਾਂ ਨੂੰ ਕਾਫੀ ਜਿਹੜੀਆਂ ਦਿੱਕਤਾਂ ਮੈਂ ਤੁਹਾਨੂੰ ਦੱਸੀਆਂ ਨੇ ਇਹ ਸੀਗੀਆਂ। ਔਰ ਜੇ ਮੈਂ ਕਹਿ ਦੇਵਾਂ ਕਿ ਇਹ 70 ਤੋਂ 75% ਸਾਡੇ ਕੋਲ ਸਹੀ ਹੋ ਕੇ ਗਏ ਨੇ। ਔਰ ਜੇ ਇੱਧਰ ਵੀ ਤੁਸੀਂ ਦੇਖੋ, ਰਾਈਟ ਲੈਗ ਸ਼ਾਰਟ ਸੀ ਅੱਧਾ ਇੰਚ। ਅੰਕਲ ਜੀ, ਤੁਸੀਂ ਇੱਕ ਗੱਲ ਜ਼ਰੂਰ ਦੱਸੋ, ਜਿਹੜੀ ਹੁਣ ਪੈਰ ਦੋਨੇ ਇੱਕੋ ਜਿਹੇ ਟਿਕਦੇ ਨੇ ਤੁਹਾਡੇ?
ਹਾਂਜੀ, ਪਹਿਲੇ ਦਿਨ ਤਾਂ ਕਾਫੀ ਫਰਕ ਸੀਗਾ ਜੀ ਆਪਸ ਵਿੱਚ।
ਠੀਕ ਹੈ।
ਪੈਰਾਂ ਦਾ ਜੀ। ਹੁਣ ਬਿਲਕੁਲ ਬਰਾਬਰ ਹੈ ਜੀ।
ਬਰਾਬਰ ਨੇ?
ਹਾਂਜੀ।
ਠੀਕ ਹੈ। ਸੋ ਦੋਸਤੋ, ਅਸੀਂ ਅੱਜ ਪੰਜਵੇਂ ਦਿਨ ਅੰਕਲ ਜੀ ਨੂੰ ਕੈਰੋਪ੍ਰੈਕਟਿਕ ਟ੍ਰੀਟਮੈਂਟ ਦੇ ਚੁੱਕੇ ਹਾਂ ਔਰ ਮੈਂ ਅੰਕਲ ਜੀ ਨੂੰ ਕਹੂੰਗਾ, ਅੰਕਲ ਜੀ, ਹੁਣ ਉੱਠ ਕੇ ਸਾਨੂੰ ਚੱਲ ਕੇ ਦਿਖਾਓ ਸਾਨੂੰ। ਕੋਈ ਚੱਲਣ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਮਹਿਸੂਸ ਤਾਂ ਨਹੀਂ ਹੋ ਰਹੀ?
ਕੋਈ ਦਿੱਕਤ ਨਹੀਂ ਜੀ, ਬਿਲਕੁਲ ਸਹੀ ਹੈ ਜੀ।
ਸਰੀਰ ਪਹਿਲਾਂ ਨਾਲੋਂ ਹਲਕਾ ਹੋਇਆ?
ਬਹੁਤ ਜ਼ਿਆਦਾ ਫਰਕ ਹੈ ਜੀ, ਪਹਿਲਾਂ ਤਾਂ ਬਹੁਤ ਜ਼ਿਆਦਾ ਜਕੜਨ ਸੀ ਜੀ, ਸਾਰੇ ਸਰੀਰ ਦੇ ਵਿੱਚ ਜਕੜਨ ਸੀ ਜੀ।
ਠੀਕ ਹੈ।
ਹਾਂਜੀ।
ਇਹ ਤੁਸੀਂ ਦੇਖ ਸਕਦੇ ਹੋ, ਅੰਕਲ ਬਲਦੇਵ ਸਿੰਘ ਜੀ ਪਿੰਡ ਭਾਈ ਰੂਪਾ ਤੋਂ, ਬਠਿੰਡਾ ਤੋਂ ਸਾਡੇ ਕੋਲ, ਇਹਨਾਂ ਨੇ 5 ਦਿਨ ਕੰਪਲੀਟ ਕੀਤੇ ਨੇ। 5 ਦਿਨ ਕੰਪਲੀਟ ਕਰਨ ਦੇ ਨਾਲ 70 ਤੋਂ 80% ਜਿਹੜੇ ਇਹ ਸਾਡੇ ਤੋਂ ਪੇਨ ਮੁਕਤ ਹੋਏ ਨੇ ਔਰ ਪ੍ਰਮਾਤਮਾ ਅੱਗੇ ਆਸ ਕਰਦਾ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਦਰਦ ਮੁਕਤ ਹੋ ਜਾਣ। ਅੱਜ ਇਹਨਾਂ ਨੂੰ ਅਸੀਂ ਜੋ ਘਰ ਦੇ ਵਿੱਚ ਐਕਸਰਸਾਈਜ਼ ਵਗੈਰਾ ਜੋ ਅਸੀਂ ਦੱਸਾਂਗੇ, ਉਹ ਇਹ ਕਰਨਗੇ, ਉਹਨਾਂ ਨਾਲ ਜੋ ਵੀ ਇਹਨਾਂ ਦਾ ਦਰਦ ਰਹਿੰਦਾ ਉਹ ਪੂਰਾ ਕੰਪਲੀਟ ਹੋ ਜਾਵੇਗਾ ਔਰ ਦਰਦ ਮੁਕਤ ਇਹ ਜ਼ਿੰਦਗੀ ਜਿਉਣਗੇ। ਅੰਕਲ ਜੀ, ਇੱਕ ਮੈਂ ਤੁਹਾਨੂੰ ਇਹ ਪੁੱਛਣਾ ਚਾਹਣਾ, ਜਿਹੜੇ ਮਰੀਜ਼ ਜਾਂ ਘਰਾਂ ਦੇ ਵਿੱਚ ਲੋਕ ਦਰਦ ਨਾਲ ਜੂਝ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਮੇਰੇ ਇਸ ਚੈਨਲ ਜ਼ਰੀਏ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਇੱਕ ਵਾਰ ਤੁਹਾਡੇ ਕੋਲੇ ਆ ਕੇ ਮੌਕਾ ਜ਼ਰੂਰ ਦੇਣ, ਇੱਕ ਵਾਰ ਆ ਕੇ ਤੁਹਾਨੂੰ ਜ਼ਰੂਰ ਮਿਲਣ।
ਠੀਕ ਹੈ ਜੀ।
ਤਾਂ ਕਿ ਕਈ ਵਾਰੀ ਅਸੀਂ ਭੁਲੇਖੇ ਵਿੱਚ ਘਰੇ ਬੈਠੇ ਰਹਿੰਦੇ ਹਾਂ ਜੀ।
ਜੀ ਜੀ
ਤੇ ਬਿਨਾਂ ਗੱਲ ਤੋਂ ਤੰਗੀ ਕੱਟ ਰਹੇ ਹੁੰਦੇ ਹਾਂ ਜੀ।
ਠੀਕ ਹੈ ਜੀ।
ਹਾਂ, ਇੱਕ ਵਾਰ ਜ਼ਰੂਰ ਮਿਲਣ ਜੀ, ਫਿਰ ਆਪਣੇ ਆਪ ਹੀ ਪਤਾ ਲੱਗ ਜਾਣਾ ਜੀ ਉਹਨਾਂ ਨੂੰ।
ਜੀ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।